ਨਮਸਕਾਰ ਜੀ, welcome Samana Today news. ਅੱਜ ਬੀਡੀਪੀਓ ਦਫਤਰ ਅੱਗੇ ਹੰਗਾਮਾ ਖੜਾ ਹੋ ਗਿਆ, ਜਦੋਂ ਪਿੰਡ ਕਾਦਰਾਬਾਦ ਦੇ ਮੈਂਬਰਾਂ ਅਤੇ ਸਰਪੰਚ ਵੱਲੋਂ ਆਪਣੀ ਫਾਈਲ 30 ਤਰੀਕ ਨੂੰ ਜਮ੍ਹਾਂ ਕਰਵਾਈ ਗਈ, ਪਰ ਫਾਈਲ ਹੀ ਗੁੰਮ ਕਰ ਦਿੱਤੀ ਗਈ। ਸਰਪੰਚ ਦੇ ਫਾਰਮ ਨਾਇਬ ਸਿੰਘ ਵੱਲੋਂ ਫਾਈਲ ਅਤੇ ਪੰਜ ਮੈਂਬਰਾਂ ਦੀਆਂ ਫਾਈਲਾਂ ਗੁੰਮ ਕਰ ਦਿੱਤੀਆਂ। ਉਹਨਾਂ ਨੇ ਸਰਕਾਰ ਤੇ ਦੋਸ਼ ਲਾਏ ਕਿ ਸੈਕਟਰੀ ਅਤੇ ਬੀਡੀਪੀਓ ਮੈਂਬਰ, ਸਾਬਕਾ ਮੰਤਰੀ ਦੇ ਪੀਏ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਹੈ। ਸਾਡਾ ਹੀ ਸਰਪੰਚ ਅਤੇ ਮੈਂਬਰ ਬਣਨਾ ਚਾਹੀਦਾ ਹੈ। ਗੁਰਮੇਲ ਸਿੰਘ ਨੇ ਦੱਸਿਆ ਕਿ ਸੈਕਟਰੀ ਸਾਡੀ ਫਾਈਲਾਂ ਨੂੰ ਲੈ ਕੇ ਰਫੂ ਚੱਕਰ ਹੋ ਗਿਆ ਹੈ। ਕੱਲ੍ਹ 4 ਅਕਤੂਬਰ ਨੂੰ ਨਾਮਜ਼ਦਗੀ ਦਾ ਆਖਰੀ ਦਿਨ ਹੈ, ਪਰ ਲੋਕਾਂ ਨੂੰ ਐਨਓਸੀ ਨਹੀਂ ਮਿਲ ਰਹੀ। ਬੀਡੀਪੀਓ ਦਫ਼ਤਰ ਵਿੱਚ ਕਿਵੇਂ ਲੋਕ ਬੈਠੇ ਹਨ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹਨ। ਮਿੱਟੀ ਵਿੱਚ ਬੈਠ ਕੇ ਨਾਮਜ਼ਦਗੀ ਲਈ, ਐਨਓਸੀ ਲਈ ਧੱਕੇ ਖਾ ਰਹੇ ਹਨ। ਬੀਡੀਪੀਓ ਅਮਰਜੀਤ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ, ਮੇਰੇ ਕੋਲ ਕੋਈ ਵੀ ਫਾਈਲ ਆ ਰਹੀ ਹੈ, ਮੈਂ ਸਾਈਨ ਕਰ ਰਿਹਾ ਹਾਂ। ਜਦੋਂ ਇਹਨਾਂ ਦੀ ਫਾਈਲ ਆਵੇਗੀ, ਸਾਈਨ ਕਰ ਦੇਵਾਂਗਾ। ਸਾਬਕਾ ਮੰਤਰੀ ਦੇ ਪੀਏ ਨੇ ਕਿਹਾ, ਸਾਡੇ ਵੱਲੋਂ ਕਿਸੇ ਤਰ੍ਹਾਂ ਦਾ ਪ੍ਰਸ਼ਾਸਨ ਨੂੰ ਕੋਈ ਦਬਾਅ ਨਹੀਂ ਦਿੱਤਾ ਜਾ ਰਿਹਾ। ਮੇਰੇ ਪ੍ਰਤੀ ਜੋ ਦੋਸ਼ ਲੱਗੇ ਹਨ, ਉਹ ਬਿਲਕੁਲ ਝੂਠੇ ਹਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਨਾਇਬ ਸਿੰਘ, ਸਾਬਕਾ ਸਰਪੰਚ ਜੀ।
ਨਾਇਬ ਸਿੰਘ, ਕਿਹੜਾ ਪਿੰਡ ਤੁਹਾਡਾ?
ਕਾਦਰਾਬਾਦ ਜੀ।
ਕਾਦਰਾਬਾਦ।
ਹਾਂਜੀ।
ਕਾਦਰਾਬਾਦ ਤੁਸੀਂ ਅੱਜ ਬੀਡੀਓ ਦਫ਼ਤਰ ਆਏ ਹੋ, ਕੀ ਗੱਲ, ਫਾਈਲ ਤੁਹਾਡੀ?
ਅਸੀਂ ਜੀ 30 ਤਰੀਕ ਨੂੰ ਫਾਈਲਾਂ ਅਪਲਾਈ ਕੀਤੀਆਂ ਸੀ ਜੀ ਐਨਓਸੀ ਵਾਸਤੇ ਜੀ। ਸਾਨੂੰ 30 ਤਰੀਕ ਤੋਂ ਲੈ ਕੇ ਸਰਪੰਚੀ ਦੇ ਪੰਚੀ ਸੇ ਪੰਚ ਚੋਣ ਲੜ ਰਹੇ ਨੇ, ਇੱਕ ਸਰਪੰਚੀ ਦੀ ਜੀ। ਸਾਨੂੰ ਐਨਓਸੀ ਨਹੀਂ ਮਿਲੀ ਜੀ। ਰੋਜ਼ ਕਹਿੰਦੇ ਨੇ ਅੱਜ ਆਓ, ਸਵੇਰੇ ਆਓ, ਸ਼ਾਮ ਆਓ ਜੀ। ਕੱਲ ਸਾਨੂੰ ਲਾਸਟ ਕਿਹਾ ਗਿਆ ਕਿ ਸਾਨੂੰ ਪ੍ਰੈਸ਼ਰ ਆਇਆ ਉੱਪਰੋਂ, ਅਸੀਂ ਸਾਨੂੰ ਫਾਈਲਾਂ ਨਹੀਂ ਦੇ ਸਕਦੇ ਜੀ।
ਕੀ ਪ੍ਰੈਸ਼ਰ ਹੈ?
ਪੋਲੀਟੀਕਲ ਪ੍ਰੈਸ਼ਰ ਹੈ ਵੀ ਇਹਨਾਂ ਨੂੰ ਫਾਈਲਾਂ ਨਹੀਂ ਦੇਣੀਆਂ।
ਕਿਉਂ, ਪੋਲੀਟੀਕਲ ਪ੍ਰੈਸ਼ਰ ਕਿਉਂ ਆ ਗਏ?
ਅਸੀਂ ਪੁੱਛਿਆ ਜੀ, ਕਹਿੰਦੇ ਸਾਡੀਆਂ ਬਦਲੀਆਂ ਕਰ ਦਿੱਤੀਆਂ ਜਾਣਗੀਆਂ ਜੀ। ਸਾਡੀਆਂ ਬਦਲੀਆਂ ਕਰ ਦਿੱਤੀਆਂ ਜਾਣਗੀਆਂ ਜੀ।
ਬਦਲੀ ਕਰ ਦੇਣਗੇ?
ਹਾਂਜੀ, ਇਹੀ, ਹਾਂਜੀ।
ਤੁਹਾਡੇ ਮਤਲਬ ਕਿ ਕੱਲ ਨੂੰ ਲਾਸਟ ਡੇਟ ਹੈ ਨਾਮਜ਼ਦਗੀ, ਹੁਣ ਤੱਕ ਤੁਹਾਡੀ ਫਾਈਲ ਤਿਆਰ ਨਹੀਂ ਹੋਈ ਹੈ?
ਹਾਂਜੀ। ਨਹੀਂ ਹੋਇਆ ਨਹੀਂ ਸਰ।
ਠੀਕ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ?
ਅਸੀਂ ਹੁਣ ਕੋਰਟ ਦਾ ਰੁਖ ਕਰਾਂਗੇ ਸਰ, ਕੋਰਟ ਦਾ ਰੁਖ ਕਰਾਂਗੇ।
ਇਹ ਆਪਣੇ ਬੰਦੇ ਨੂੰ ਜਿਤਾਉਣਾ ਚਾਹੁੰਦੇ ਹੈ?
ਹਾਂਜੀ, ਆਪਣੇ ਨੂੰ ਜੀ। ਅਸੀਂ ਕਿਹਾ ਦੀ ਸੰਮਤੀ ਬਣਾ ਲਓ ਵੀ ਆਹ ਚਾਰ ਸਾਡੇ ਲੈ ਲਓ, ਚਾਰ ਤੁਹਾਡੇ ਹੋ ਗਏ ਜੀ।
ਤੁਸੀਂ ਕਾਦਰਾਬਾਦ ਸਰਪੰਚੀ ਦੀ ਚੋਣ ਲੜਨ ਵਾਸਤੇ?
ਹਾਂ, ਹੁਣ ਮੈਂ ਸਰਪੰਚ ਜੀ, ਮੈਂ ਸਾਬਕਾ ਸਰਪੰਚ ਵੀ ਹਾਂ ਜੀ।
ਪੰਜ ਮੈਂਬਰ?
ਹਾਂਜੀ, ਪੰਜ ਮੈਂਬਰ ਜੀ। ਅਸੀਂ ਕਿਹਾ ਵੀ ਚਾਰ ਤੁਹਾਡੇ, ਚਾਰ ਸਾਡੇ, ਵੀ ਸੰਮਤੀ ਬਣਾ ਲੈਂਦੇ ਹਾਂ ਜੀ।
ਸੰਮਤੀ ਨਹੀਂ ਬਣਾਈ?
ਉਹ ਕਹਿੰਦੇ ਨਹੀਂ, ਸਾਡੀ ਮੈਂਬਰ, ਸਾਡੀ ਸਰਪੰਚ।
ਉਹਨਾਂ ਜਵਾਬ ਦਿੱਤਾ ਵੀ ਨਹੀਂ?
ਹਾਂਜੀ। ਨਹੀਂ ਜੀ।
ਦੇਖੋ, ਸਾਡੇ ਵੱਲੋਂ ਕੋਈ ਪ੍ਰੈਸ਼ਰ ਨਹੀਂ ਹੈਗਾ ਕਿਸੇ ਤੇ ਵੀ। ਤਕਰੀਬਨ 158 ਪਿੰਡ ਪੈਂਦੇ ਨੇ, ਕਿਸੇ ਵੀ ਪਿੰਡ ਦੇ ਵਿੱਚ ਅਸੀਂ ਕਿਸੇ ਪਿੰਡ ਦੇ ਵਿੱਚ ਇੰਟਰਫੇਅਰ ਨਹੀਂ ਕਰਿਆ ਹੈਗਾ। ਤੇ ਦੂਜੀ ਗੱਲ, ਐਨਓਸੀ ਡਿਪਾਰਟਮੈਂਟ ਨੇ ਦੇਣੀ ਹੈ, ਉਹ ਉਹਨਾਂ ਨੇ ਦੇਖਣਾ ਵੀ ਕਿਹੜਾ ਬੰਦਾ ਮਤਲਬ ਜਿਹੜਾ ਹੈਗਾ ਹੈ, ਉਹ ਮਹਿਕਮੇ ਦਾ ਡਿਫਾਲਟਰ ਹੈ ਜਾਂ ਨਹੀਂ ਡਿਫਾਲਟਰ ਹੈਗਾ, ਕਿਸੇ ਨੇ ਸ਼ਾਮਲਾਟ ਦੱਬੀ ਹੈ ਜਾਂ ਨਹੀਂ ਦੱਬੀ ਹੈਗੀ। ਤੇ ਉਹ ਤਾਂ ਹੁਣ ਮਹਿਕਮੇ ਦਾ ਰੋਲ ਹੈ ਵੀ ਕਿਹਨਾਂ ਨੂੰ ਉਹਨਾਂ ਨੇ ਐਨਓਸੀ ਜਾਰੀ ਕਰਨੀ ਹੈ ਜਾਂ ਨਹੀਂ ਕਰਨੀ ਹੈਗੀ। ਤੇ ਇਸ ਬਾਰੇ ਤਾਂ ਮੈਨੂੰ ਪਤਾ ਵੀ ਨਹੀਂ ਹੈਗਾ ਵੀ ਫਾਈਲਾਂ ਕੌਣ ਕਦੋਂ ਭਰਨ ਗਿਆ, ਕੌਣ ਨਹੀਂ ਭਰਨ ਗਿਆ। ਤੇ ਦੂਜੀ ਗੱਲ, ਹਜੇ ਇਕੱਲਾ ਇਹ ਨਹੀਂ ਹੈਗਾ ਵੀ ਮਤਲਬ ਸਭ ਦੀਆਂ ਫਾਈਲਾਂ ਫਿਲ ਹੋ ਗਈਆਂ। ਤਕਰੀਬਨ 25-30% ਇਹੋ ਜਿਹੇ ਮਤਲਬ ਪਿੰਡ ਹੈਗੇ ਨੇ ਜਿਨ੍ਹਾਂ ਦੀਆਂ ਹਜੇ ਮਤਲਬ ਫਾਈਲਾਂ ਫਿਲ ਨਹੀਂ ਹੋਈਆਂ ਹੈਗੀਆਂ, ਅਤੇ ਮੈਂ ਉਹਨਾਂ ਨੂੰ ਗੁਜ਼ਾਰਿਸ਼ ਵੀ ਕਰਦਾ ਜਿਨ੍ਹਾਂ ਦਾ ਮਤਲਬ ਹਜੇ ਨੋਮੀਨੇਸ਼ਨ ਨਹੀਂ ਭਰੇ, ਉਹ ਆਪਦੇ ਡਾਕੂਮੈਂਟ ਕੰਪਲੀਟ ਕਰਨ, ਐਵੇਂ ਕੋਈ ਇਲਜ਼ਾਮਬਾਜ਼ੀ ਵਾਲੇ ਚੱਕਰ 'ਚ ਨਾ ਪੈਣ, ਆਪਣੇ ਘੱਟੋ ਘੱਟ ਡਾਕੂਮੈਂਟ ਤਾਂ ਕੰਪਲੀਟ ਕਰਕੇ ਪਹੁੰਚਣ। ਜੇ ਡਾਕੂਮੈਂਟ ਕੰਪਲੀਟ ਕਰਕੇ ਲੈ ਕੇ ਜਾਣਗੇ ਤਾਂ ਹੀ ਐਨਓਸੀ ਜਾਰੀ ਹੋਊਗੀ, ਅਦਰਵਾਈਜ਼ ਇੱਦਾਂ ਐਨਓਸੀ ਕਿੱਦਾਂ ਜਾਰੀ ਹੋ ਸਕਦੀ ਹੈ? ਅਤੇ ਬਾਕੀ ਬਿਲਕੁਲ ਨਿਰਪੱਖ ਤਰੀਕੇ ਨਾਲ ਚੋਣਾਂ ਹੋ ਰਹੀਆਂ ਨੇ, ਕਿਤੇ ਵੀ ਸਾਡੇ ਵੱਲੋਂ ਕੋਈ ਇੱਦਾਂ ਦਾ ਪ੍ਰੈਸ਼ਰਲਾਈਜ਼ ਨਹੀਂ ਕੀਤਾ ਜਾ ਰਿਹਾ।
ਸਿੰਘ ਹੈ ਜੀ।
ਗੁਰਮੇਲ ਸਿੰਘ ਜੀ, ਤੁਸੀਂ ਮੈਂਬਰੀ ਫਾਰਮ ਭਰ ਰਹੇ ਸੀ?
ਹਾਂ ਜੀ, ਮੈਂਬਰੀ ਦੇ ਫਾਰਮ ਭਰੇ, ਪਿੰਡ ਕਾਦਰਾਬਾਦ ਜੀ।
ਪਿੰਡ ਕਿਹੜਾ ਤੁਹਾਡਾ? ਕਾਦਰਬਾਦ। ਕੀ ਕਹਿੰਦਾ ਹੁਣ?
ਹੁਣ ਅੰਦਰੋਂ ਸਾਡੀਆਂ ਜੀ ਫਾਈਲਾਂ ਸੈਕਟਰੀ ਸਾਹਿਬ ਨੇ ਦੱਬ ਲਈਆਂ ਜੀ, ਸਾਨੂੰ ਐਨਓਸੀ ਨਹੀਂ ਜੀ ਮਿਲ ਰਹੀ। ਹੁਣ ਅਸੀਂ ਖੱਜਲ ਖਵਾਰ ਹੋ ਰਹੇ ਹਾਂ 30 ਤਰੀਕ ਦੇ। ਜੇ ਅਸੀਂ ਪੁੱਛਿਆ, ਕਹਿੰਦੇ ਵੀ ਉੱਪਰੋਂ ਸਰਕਾਰ ਦਾ ਪ੍ਰੈਕਟੀਕਲ ਪ੍ਰੈਸ਼ਰ ਹੈ ਜੀ, ਸਾਨੂੰ ਐਨਓਸੀਆਂ ਨਹੀਂ ਦਿੱਤੀਆਂ ਜਾ ਰਹੀਆਂ ਜੀ।
ਅੱਛਾ, ਕੀ ਕਹਿੰਦੇ ਵੀ ਸਾਡੇ ਬੰਦੇ ਜਿੱਦਾਂ ਨੇ?
ਹਾਂ ਜੀ ਹਾਂ, ਧੱਕਾਸ਼ਾਹੀ ਹੋ ਰਹੀ ਹੈ ਜੀ।
ਕੌਣ ਹੈ ਤੁਹਾਡੇ ਕਾਦਰਾਬਾਦ ਦਾ ਜਿਹੜਾ ਪ੍ਰੈਸ਼ਰ ਪਾ ਰਿਹਾ ਹੈ?
ਪ੍ਰੈਸ਼ਰ ਜੀ ਗੁਰਦੇਵ ਸਿੰਘ ਟਿਵਾਣਾ ਜੀ, ਐਮਐਲਏ ਦੇ ਪੀਏ ਸਾਹਿਬ ਨੇ ਜੀ।
ਕੀ ਕਹਿ ਰਿਹਾ ਉਹ?
ਉਹ ਸਾਨੂੰ ਐਨਓਸੀਆਂ ਨਹੀਂ ਜੀ ਲੈਣ ਦੇ ਰਹੇ।
ਤੁਸੀਂ ਕੀ ਕਰੋਗੇ ਹੁਣ?
ਹੁਣ ਜੀ ਅਸੀਂ ਸਰਕਾਰ ਨੂੰ ਬੇਨਤੀ ਹੈ ਵੀ ਸਾਨੂੰ ਐਨਓਸੀਆਂ ਦਿੱਤੀਆਂ ਜਾਣ, ਨਹੀਂ ਦੇਣਗੇ ਜੀ ਅਸੀਂ ਅੱਗੇ ਕੋਰਟ ਦਾ ਰੁਖ ਕਰਾਂਗੇ ਜੀ।
ਦੇਖੋ ਜੀ, ਮੇਰੇ ਕੋਲ ਜਿੰਨੇ ਵੀ ਆਏ ਨੇ ਨੋ ਡਿਊ ਲਈ, ਸਾਰੇ ਮੈਂ ਸਾਈਨ ਕਰ ਰਿਹਾ ਅਤੇ ਉਹਨਾਂ ਦੀ ਫਾਈਲ ਵੀ ਜਦੋਂ ਆ ਗਈ ਤਾਂ ਮੈਂ ਕਰ ਦੂੰਗਾ। ਮੇਰੇ ਵੱਲੋਂ ਕੋਈ ਨਹੀਂ ਜਿਹੜੀ ਫਾਈਲ ਰੋਕੀ ਗਈ।
ਉਹ ਦੋਸ਼ ਲਾ ਰਿਹਾ ਤੁਹਾਡੇ ਤੇ।
ਸਰ, ਕੱਲ ਦਾ ਲਾਸਟ ਦਿਨ ਹੈ ਸਰ, ਕੱਲ ਨੂੰ ਫਿਰ ਮਤਲਬ
ਦੇਖੋ, ਮੈਂ ਜੀ ਹਰ ਰੋਜ਼ ਬੈਠਦਾ, ਛੁੱਟੀਆਂ 'ਚ ਵੀ ਅਸੀਂ ਦਫ਼ਤਰ ਲਾ ਰਹੇ ਹਾਂ, ਹੁਣ ਵੀ ਬੈਠਾ ਅਤੇ ਜਿਵੇਂ ਜਿਵੇਂ ਮੇਰੇ ਕੋਲ ਡਾਕ ਆਉਂਦੀ ਹੈ ਮੈਂ ਸਾਰੀ ਕੱਢੀ ਜਾਂਦਾ ਜੀ। ਮੇਰੇ ਵੱਲੋਂ ਕੋਈ ਪੈਂਡੈਂਸੀ ਨਹੀਂ ਹੈ।
ਨਹੀਂ, ਉਹਨਾਂ ਦਾ ਕਹਿਣਾ ਵੀ ਪੋਲੀਟੀਕਲ ਪ੍ਰੈਸ਼ਰ ਹੈ, ਸਾਡੀ ਬਦਲੀ ਪਠਾਨਕੋਟ ਕਰ ਦਿਆਂਗੇ, ਅਫਸਰ ਕਹਿ ਰਹੇ ਹੈ।
ਦੇਖੋ ਜੀ, ਮੈਨੂੰ ਕਿਸੇ ਨੇ ਨਹੀਂ ਇਹ ਫੋਨ ਕਰਕੇ ਕਿਹਾ ਹੈਗਾ ਵੀ ਤੁਸੀਂ ਇਹ ਕੱਢੋ ਜਾਂ ਕੋਈ ਸਾਡੇ 'ਤੇ ਪ੍ਰੈਸ਼ਰ ਹੈ। ਮੈਂ ਨਾ ਕਿਸੇ ਨੂੰ ਹੋਰ ਨੂੰ ਕਿਹਾ ਪ੍ਰੈਸ਼ਰ ਵਾਲੀ ਗੱਲ, ਅਤੇ ਇਹ ਕੋਈ ਆਪਣੇ ਆਪ ਕਹਿੰਦਾ ਤਾਂ ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ।
ਠੀਕ ਹੈ, thank you.